ਅੱਜ ਤੁਹਾਨੂੰ ਬਾਬਾ ਦੀਪ ਸਿੰਘ ਦੀ ਸ਼ਕਤੀ ਵਿਖਾਉਣੀ ਆ, ਉਹਨਾਂ ਦੀ ਕਰਾਮਾਤ ਦਿਖਾਉਣੀ ਆ, ਕਿਵੇਂ ਕਰਾਮਾਤ ਵਰਤਦੀ ਹੈ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ। ਇਹ ਅਸਥਾਨ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੈ, ਜਿੱਥੇ ਚੁਪਹਿਰਾ ਸਾਹਿਬ ਦਾ ਪਾਠ ਹੋ ਰਿਹਾ ਹੈ। ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਐਤਵਾਰ, ਹਰੇਕ ਐਤਵਾਰ ਹਾਜ਼ਰੀ ਭਰਦੀਆਂ ਨੇ, ਧੁੱਪੇ ਬੈਠੀਆਂ ਨੇ ਸੰਗਤਾਂ। ਇਹ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਵਿਵੇਕਸਰ ਸਾਹਿਬ ਹੈ। ਹੁਣ ਇਹਦੇ ਸਰੋਵਰ ਦੇ ਚਾਰ ਚੁਫੇਰੇ ਸੰਗਤਾਂ ਬੈਠੀਆਂ ਨੇ, ਹਾਲ ਦੇ ਵਿੱਚ ਸੰਗਤਾਂ ਬੈਠੀਆਂ ਨੇ, ਇੱਥੋਂ ਤੱਕ ਡਿਉਢੀ ਦੇ ਵਿੱਚ ਬਣੇ ਜੋੜਾ ਘਰ ਵਿੱਚ ਸੰਗਤਾਂ ਬੈਠੀਆਂ ਨੇ। ਜਿੱਥੇ ਥਾਂ ਮਿਲੀ ਧੁੱਪੇ ਛਾਵੇਂ ਸੰਗਤਾਂ ਬੈਠੀਆਂ ਨੇ। ਕਿਉਂ? ਕਿਉਂਕਿ ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਤੇ ਬੈਠਣ ਲਈ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ ਚੁਪਹਿਰਾ ਸਾਹਿਬ ਪੜ੍ਹਨ ਲਈ। ਜਿੱਥੇ ਜਗ੍ਹਾ ਮਿਲੀ ਉੱਥੇ ਬਹਿ ਗਏ। ਇਹ ਗੁਰਦੁਆਰਾ ਨਾਲ ਹੀ ਅੰਗੀਠਾ ਸਾਹਿਬ ਹੈ। ਸੰਗਤਾਂ ਇੱਥੇ ਵੀ ਭਾਰੀ ਗਿਣਤੀ ਵਿੱਚ ਬੈਠ ਕੇ ਪਾਠ ਕਰਦੀਆਂ ਨੇ। ਸਾਹਮਣੇ ਗੁਰਦੁਆਰਾ ਹੈ ਰਾਮਸਰ ਸਾਹਿਬ। ਰਾਮਸਰ ਸਾਹਿਬ ਦੇ ਬਾਹਰ ਹੀ ਸੜਕ ਤੇ ਬੈਠੀਆਂ ਨੇ ਸੰਗਤਾਂ। ਜਦੋਂ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਤੋਂ ਬਾਬਾ ਦੀਪ ਸਿੰਘ ਵਾਲੀ ਗਲੀ ਆਉਂਦੇ ਆ, ਉਹ ਗਲੀ ਦੇ ਵਿੱਚ ਹੀ ਸੰਗਤਾਂ ਬੈਠੀਆਂ ਨੇ। ਇਹ ਕਰਾਮਾਤ, ਇਹ ਸ਼ਕਤੀ ਨਹੀਂ ਬਾਬਾ ਦੀਪ ਸਿੰਘ ਦੀ, ਤਾਂ ਹੋਰ ਇਹਨੂੰ ਆਪਾਂ ਕੀ ਕਹਾਂਗੇ? 18-18 ਘੰਟੇ ਭਗਤੀ ਕਰਨ ਵਾਲੀ ਉਹ ਸ਼ਖਸੀਅਤ, ਬਿਨਾਂ ਸੀਸ ਤੋਂ ਲੜਨ ਵਾਲੀ ਉਹ ਸ਼ਖਸੀਅਤ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਕਮਾਈ। ਇਹ ਗੁਰਦੁਆਰਾ ਰਾਮਸਰ ਸਾਹਿਬ ਹੈ। ਰਾਮਸਰ ਸਰੋਵਰ ਦੇ ਚਾਰ ਚੁਫੇਰੇ ਸੰਗਤਾਂ ਬੈਠੀਆਂ ਨੇ। ਜੋੜਾ ਘਰ ਵਿੱਚ, ਦਰਸ਼ਨੀ ਡਿਉਢੀ ਵਿੱਚ ਤੁਸੀਂ ਨਜ਼ਰ ਮਾਰ ਕੇ ਦੇਖੋ। ਕਹਿੰਦੇ ਹੁੰਦੇ ਨਾ ਕਿ ਤਿਲ ਸੁੱਟਣ ਨੂੰ ਜਗ੍ਹਾ ਵੀ ਨਹੀਂ। ਹਕੀਕਤ ਹੈ, ਅੱਖੀਂ ਦੇਖਿਆ ਸੰਗਤ ਰੂਪੀ ਪਰਮਾਤਮਾ। ਧੁੱਪੇ ਕੀ, ਛਾਵੇਂ ਕੀ, ਪਾਰਕਿੰਗਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ। ਇਹ ਪਾਰਕਿੰਗ ਬਾਬਾ ਦੀਪ ਸਿੰਘ ਸਰਾਂ ਦੇ ਵਿੱਚ ਜੋ ਥਾਂ ਵਿਹਲਾ, ਉੱਥੇ ਸੰਗਤਾਂ ਬੈਠੀਆਂ ਨੇ। ਬਾਬਾ ਦੀਪ ਸਿੰਘ ਗੁਰਦੁਆਰਾ ਸਿੰਘਾਂ ਸ਼ਹੀਦਾਂ ਦੇ ਸਾਹਮਣੇ ਜਿਹੜੀ ਸੜਕ ਲੰਘਦੀ ਹੈ, ਉਹਦੇ ਇੱਕ ਪਾਸੇ ਘੱਟੋ ਘੱਟ 1 ਕਿਲੋਮੀਟਰ ਵਾਟ ਤੱਕ ਟੈਂਟ ਲੱਗਾ, ਉੱਥੇ ਸੰਗਤਾਂ ਬੈਠੀਆਂ ਨੇ। ਇਹ ਚੁਪਹਿਰਾ ਸਾਹਿਬ ਦਾ ਪਾਠ ਹੋ ਰਿਹਾ ਹੈ, ਇਹ ਬਾਣੀ ਪੜ੍ਹੀ ਜਾ ਰਹੀ ਹੈ। ਹੁਣ ਤੁਸੀਂ ਵੇਖੋ, ਲੱਖਾਂ ਸੰਗਤਾਂ ਇੱਥੇ ਦੂਰੋਂ, ਦੇਸ਼ਾਂ ਵਿਦੇਸ਼ਾਂ, ਪੰਜਾਬ ਭਾਰਤ ਦੀ ਧਰਤੀ ਤੋਂ ਹੀ ਨਹੀਂ, ਵਿਦੇਸ਼ ਤੋਂ ਵੀ ਸੰਗਤਾਂ ਆਣ ਕੇ ਐਤਵਾਰ ਹਾਜ਼ਰੀ ਭਰਦੀਆਂ ਨੇ। ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਵੀ ਸੰਗਤਾਂ ਦਾ ਇੰਨਾ ਹੜ੍ਹ ਅੱਜ ਤੋਂ ਨਹੀਂ, ਸਮੇਂ ਤੋਂ ਸੀ। ਇਹ ਬਾਬਾ ਦੀਪ ਸਿੰਘ ਜੀ ਦੀ, ਸਿੰਘਾਂ ਸ਼ਹੀਦਾਂ ਦੀ ਕਮਾਈ ਹੈ। ਦਿਨ ਵਿੱਚ 18-18 ਘੰਟੇ ਭਗਤੀ ਕਰਨ ਵਾਲੀ ਸ਼ਖਸੀਅਤ ਬਾਬਾ ਦੀਪ ਸਿੰਘ, ਬਿਨਾਂ ਸੀਸ ਤੋਂ ਲੜਨ ਵਾਲੇ, ਧੰਨ ਬਾਬਾ ਦੀਪ ਸਿੰਘ ਤੇਰੀ ਵੱਡੀ ਕਮਾਈ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹੋਰ ਸੰਗਤਾਂ ਵੀ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਲਵਾ ਸਕਣ।